ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਧਾਲੀਵਾਲ ਮੁਰਗੀ ਪਾਲਣ ਦਾ ਧੰਦਾ। ਇਹ ਹੈਗਾ ਆਪਣਾ ਸ਼ੈੱਡ ਨੰਬਰ 2। ਇਹ ਪੱਖੇ ਹੈਗੇ ਨੇ, ਗਰਮ ਹਵਾ ਬਾਹਰ ਕੱਢ ਰਹੇ ਨੇ। ਇਹ ਏਸੀ ਸ਼ੈੱਡ ਨੇ ਆਪਣੇ, ਜਿਨ੍ਹਾਂ ਨੂੰ ਕੂਲਰ ਏਸੀ ਕਹਿੰਦੇ ਆ। ਤੁਹਾਨੂੰ ਅੱਜ ਸ਼ੈੱਡ ਦੇ ਬਾਰੇ ਸਾਰੀ ਜਾਣਕਾਰੀ ਦੇਵਾਂਗੇ, ਕੀ ਕੀ ਫਾਇਦੇ ਨੇ, ਕੀ ਕੀ ਉਹ। ਇਹ ਆਪਣਾ ਪੈਨਲ ਆ ਗਿਆ ਪੱਖਿਆਂ ਵਾਲਾ, ਮਤਲਬ ਦੇਖੋ ਜਿਵੇਂ ਇਹ ਪੱਖਾ 12 ਨੰਬਰ ਇੱਥੇ ਬੰਦ ਹੋ ਜਾਂਦਾ ਏ, ਇੱਥੇ ਲਾਵਾਂਗੇ ਮੈਨੂਅਲ ਚੱਲ ਪਿਆ ਵੀ ਚੱਲਦਾ ਹੀ ਰਹੂ। ਇੱਧਰ 1 ਨੰਬਰ 'ਤੇ ਲਾਵਾਂਗੇ ਤਾਂ ਆਟੋ ਆ, ਆਪਣੀ ਟੈਂਪਰੇਚਰ ਦੇ ਹਿਸਾਬ ਦੇ ਨਾਲ ਆਟੋ ਪੱਖੇ ਨੇ ਹਵਾ ਬਾਹਰ ਕੱਢਣੀ ਆ। ਦੇਖੋ ਸੈੱਟ ਦੀ ਅੰਦਰੋਂ ਇਹ ਹੈਗੇ ਆਪਣੇ ਰੇਹ ਵਾਲੇ ਪਟੇ, ਦੱਸਾਂਗੇ ਤੁਹਾਨੂੰ ਕਿੱਥੇ ਹੁੰਦੇ ਆ। ਮੁਰਗੀ ਦੇ ਪਿੰਜਰੇ ਦੇ ਥੱਲੇ ਆ। ਇਹ ਪਟਿਆਂ ਦੇ ਰਾਹੀਂ ਰੇਹ ਬਾਹਰ ਆਉਂਦਾ ਗਾ। ਮਤਲਬ ਜਿਵੇਂ ਆਹ ਪੈਨਲ ਆ ਗਿਆ ਪਟਿਆਂ ਦਾ, 1 ਨੰਬਰ ਪਟਾ ਉਹ ਥੱਲੇ ਵਾਲਾ, ਇਹ ਵਾਲਾ 1 ਨੰਬਰ। ਪਹਿਲੀ ਗੱਲ ਤਾਂ ਆਹ ਪਟੇ ਚੱਲਣਗੇ, ਬੁਰਸ਼ ਨਾਲ ਲਾਵਾਂਗੇ ਆਪਾਂ। ਦੇਖੋ ਵੀਡੀਓ 'ਚ ਐਂ ਚੱਕ ਕੇ ਰੱਖਦੇ ਹਾਂ ਤੇ ਐਂ ਲਾ ਕੇ ਔਰ ਇਹ ਆਟੋਮੈਟਿਕ ਆਈ ਜਾਣਾ, ਉਹ ਪਟੇ 'ਤੇ ਡਿੱਗੀ ਜਾਣਾ, ਉਹਦੇ ਰਾਹੀਂ ਆਟੋਮੈਟਿਕ ਬਾਹਰ ਟਰਾਲੀ 'ਚ ਪੈਣਾ। ਮਤਲਬ ਟਰਾਲੀ 'ਚ ਕਿਵੇਂ ਦੱਸਾਂ ਤੁਹਾਨੂੰ, ਇਸ ਤਰ੍ਹਾਂ ਜਾਂਦਾ ਪਟਾ ਜਾਂਦਾ ਜਾਂਦਾ। ਦੇਖੋ ਉੱਥੇ ਆਪਣੀ ਟਰਾਲੀ ਲੱਗੀ ਹੁੰਦੀ ਆ ਥੱਲੇ, ਉੱਪਰ ਦੀ ਪਟੇ ਨੇ ਆਟੋਮੈਟਿਕ ਟਰਾਲੀ ਦੇ ਵਿੱਚ ਰੇਹ ਕੱਢਦਾ ਗਾ ਮੁਰਗਿਆਂ ਦਾ ਰੇਹ। ਬਾਕੀ ਮੁਰਗਿਆਂ ਦਾ ਰੇਹ ਗਾਹਾਂ ਜਾ ਕੇ ਗ੍ਰੈਂਡ ਹੋ ਕੇ ਸੁੱਕਾ ਰੇਹ ਵੀ ਬਣ ਜਾਂਦਾ, ਜਿਵੇਂ ਯੂਰੀਆ ਖੰਡੇ ਹੁੰਦੇ ਆ ਉਵੇਂ ਕਿੱਲੇ ਦੇ 6 ਗੱਟੇ ਪਾਈਏ ਤਾਂ ਟਰਾਲੀ ਦਾ ਕੰਮ ਕਰਦੇ ਨੇ। ਤੇ ਬਾਕੀ ਹੋਰ ਗੱਲਾਂ ਦੱਸਦਾ ਹੋਇਆ ਤੁਹਾਨੂੰ ਦਿਖਾਉਣਾ ਗਾ। ਇਹ ਆ ਮੁਰਗੀ ਆਪਣੀ, ਦੇਖੋ ਮੁਰਗੀ ਅੰਦਰ ਪਾਈਪ ਲੱਗੀ ਹੋਈ ਆ, ਦੇਖੋ ਨਿੱਪਲ ਆ, ਪਾਈਪ ਤੇ ਨਿੱਪਲ ਲੱਗੇ ਹੋਏ ਨੇ, ਆਟੋਮੈਟਿਕ ਪਾਣੀ ਪੀਂਦੀ ਆ। ਇਹ ਫੀਡਰ ਆ, ਮੁਰਗੀ ਫੀਡ ਆ ਪੀਂਦੀ ਖਾਂਦੀ ਆ ਇੱਥੇ। ਆ ਮੁਰਗੀ ਦਾ ਆਂਡੇ ਵਾਲਾ ਪਟਾ ਆ ਗਿਆ। ਮੁਰਗੀ ਪਿੰਜਰੇ ਤੇ ਇੱਥੇ ਆਂਡਾ ਦਿੰਦੀ ਆ ਤਾਂ ਆਟੋਮੈਟਿਕ ਪਟੇ ਤੇ ਆਂਡਾ ਆਉਂਦਾ। ਪਟੇ ਤੇ ਆਉਣ ਸਾਰ ਆਟੋਮੈਟਿਕ ਅੱਗੇ ਚਲਾ ਜਾਂਦਾ, ਜਦੋਂ ਮੂਹਰੇ ਲੇਬਰ ਆਂਡਾ ਚੱਕਦੀ ਆ ਉੱਥੇ ਜਾਂਦਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਬਾਕੀ ਮੁਰਗੀ ਦੇ ਪਿੰਜਰੇ ਥੱਲੇ ਉਹ ਪਟਾ ਗਾ ਜਿਹੜਾ ਰੇਹ ਵਾਲਾ ਤੁਹਾਨੂੰ ਪਹਿਲਾਂ ਦਿਖਾਇਆ ਸੀ। ਮੁਰਗੀ ਹੁਣ ਜੋ ਵੀ ਰੇਹ ਵਗੈਰਾ ਪਿੱਠ ਬਿੱਠ ਵਗੈਰਾ ਕਰੂਗੀ ਤਾਂ ਉਹ ਪਟੇ 'ਤੇ ਜਾ ਕੇ ਡਿੱਗੂਗੀ। ਆਂਡਾ ਆਊ ਆਹ ਪਟੇ 'ਤੇ, ਫੀਡਰ 'ਚੋਂ ਫੀਡ ਖਾਣੀ ਆ ਤੇ ਪਾਣੀ ਪੀਣ ਨੂੰ ਆਪਣੀਆਂ ਉਹ ਲੱਗੀਆਂ ਪਈਆਂ ਪਾਈਪਾਂ ਜਿਹਦੇ 'ਤੇ ਨਿੱਪਲ ਲੱਗੇ ਹੋਏ ਨੇ, ਆਪਦੀ ਮਰਜ਼ੀ ਅਨੁਸਾਰ ਪਾਣੀ ਪੀਂਦੀ ਆ। ਇਹ ਲਾਈਟ ਹੈਗੀ, ਰਾਤ ਨੂੰ 9 ਵਜੇ ਤੋਂ ਲੈ ਕੇ ਤੜਕੇ 4 ਵਜੇ ਤੱਕ ਲਾਈਟ ਬੰਦ ਰਹਿੰਦੀ ਆ, ਉਹਨਾਂ ਟਾਈਮ ਮੁਰਗੀ ਫੀਡ ਨਹੀਂ ਖਾਂਦੀ ਅਤੇ ਸੁਬਾਹ ਤੋਂ ਰਾਤ ਦੇ 4 ਤੋਂ ਰਾਤ ਦੇ 9 ਵਜੇ ਤੱਕ ਫੀਡ ਖਾਂਦੀ ਆ ਮੁਰਗੀ ਅਤੇ ਆਂਡਾ ਦਿੰਦੀ ਆ। ਦੇਖੋ ਕਿਸ ਤਰ੍ਹਾਂ ਦਾ ਇਸ ਤਰ੍ਹਾਂ ਆਂਡਾ ਆ ਰਿਹਾ ਪੱਟੇ 'ਤੇ ਤੁਰਿਆ ਜਾਂਦਾ ਨਾ ਆਂਡਾ ਆਟੋਮੈਟਿਕ। ਦਿਖਾਊਂਗਾ ਤੁਹਾਨੂੰ ਵੀ ਕਿਵੇਂ ਮਸ਼ੀਨ 'ਤੇ ਜਾਂਦਾ ਅਤੇ ਕਿਵੇਂ ਲੇਬਰ ਆਂਡਾ ਚੱਕਦੀ ਆ। ਇਹ ਕੰਮ ਸੌਖਾ ਜਾਂ ਔਖਾ, ਇਹ ਆਪਾਂ ਲੇਬਰ ਤੋਂ ਵੀ ਪੁੱਛਾਂਗੇ। ਅਤੇ ਬਾਕੀ ਓਪਨ ਸ਼ੈੱਡਾਂ ਨਾਲੋਂ ਤਾਂ ਕੁਛ ਹੱਦ ਵਧੀਆ ਵੀ ਆ, ਪਰ ਮੁਰਗੀ ਲਈ ਕੁਛ ਹੱਦ ਵਧੀਆ ਵੀ ਨਹੀਂ। ਮੁਰਗੀ ਓਪਨ ਸ਼ੈੱਡ 'ਚ ਵੱਧ ਆਂਡਾ ਦਿੰਦੀ ਆ ਅਤੇ ਏਸੀ ਸ਼ੈੱਡ 'ਚ ਘੱਟ ਦਿੰਦੀ ਆ। ਉਹਦਾ ਵੀ ਕੋਈ ਕਾਰਨ ਆ, ਮੁਰਗੀ ਨੂੰ ਵੱਧ ਚਾਨਣ ਚਾਹੀਦਾ ਹੁੰਦਾ, ਲਾਈਟ ਜਿੰਨੀ ਲਾਈਟ ਵੱਧ ਲਊਗੀ ਮੁਰਗੀ ਓਨਾ ਆਂਡਾ ਦੇਊਗੀ। ਬਾਕੀ ਜੇ ਕਿਸੇ ਨੇ ਇਸ ਤਰ੍ਹਾਂ ਦਾ ਮੁਰਗੀ ਪਾਲਣ ਦਾ ਧੰਦਾ ਕਰਨਾ ਸ਼ੁਰੂ ਤਾਂ ਕਰ ਸਕਦਾ ਗਾ, ਤੁਹਾਨੂੰ ਦੱਸਾਂਗੇ। ਜਿਵੇਂ ਆਂਡਾ ਲੇਬਰ ਆਪੀ ਪਟਾ ਸਹੀ ਕਰਦੀ ਆ ਅਤੇ ਆ ਜਾਂਦਾ ਨਾ ਆਟੋਮੈਟਿਕ ਆਂਡਾ, ਆਟੋਮੈਟਿਕ ਹੀ ਰੇਹ ਬਾਹਰ ਨਿਕਲਣਾ, ਆਟੋਮੈਟਿਕ ਹੀ ਆਂਡਾ ਆਉਣਾ, ਆਟੋਮੈਟਿਕ ਹੀ ਮੁਰਗੀ ਨੇ ਪਾਣੀ ਪੀਣਾ, ਫੀਡ ਖਾਣੀ। ਜਿਹੜੇ ਫੀਡਰਾਂ 'ਚ ਫੀਡ ਪਾਉਂਦੇ ਆ, ਉਹ ਵੀ ਆਟੋਮੈਟਿਕ ਹੀ ਫੀਡ ਆਉਂਦੀ ਆ। ਆਹ ਟਰਾਲੀਆਂ ਖੜ੍ਹੀਆਂ ਨੇ ਮੂਹਰੇ, ਇਹ ਟਰਾਲੀਆਂ ਦੇ ਰਾਹੀਂ ਫੀਡ ਭਰ ਜਾਂਦੀ ਆ। ਉੱਪਰੋਂ ਔਗਰ ਲੱਗਿਆ ਹੋਇਆ, ਭਰ ਕੇ ਇੱਥੇ ਆਉਂਦੀ ਆ ਸੇਜੇ 'ਤੇ। ਇਹ ਜਦੋਂ ਚਲਾਉਂਦੇ ਆ ਮਸ਼ੀਨ, ਆਟੋਮੈਟਿਕ ਥੋੜ੍ਹੀ ਥੋੜ੍ਹੀ ਫੀਡ ਪੈਂਦੀ ਜਾਂਦੀ ਆ। ਦੇਖੋ ਇਸ ਤਰ੍ਹਾਂ। ਹਾਂਜੀ, ਕੋਈ ਨਾ। ਅਤੇ ਦੇਖੋ ਆਟੋਮੈਟਿਕ ਹੀ ਆਂਡਾ ਆਉਂਦਾ ਗਾ। ਇੱਥੇ ਖੜ੍ਹ ਕੇ ਲੇਬਰ ਆਂਡਾ ਚੱਕਦੀ ਆ। ਦੇਖੋ ਚੱਕਿਆ ਹੋਇਆ ਆਂਡਾ ਦਿਖਾਉਣਾ, ਆਂਡਾ ਸਟੋਰ ਆ ਇਹ ਆਪਣਾ। ਡੇਲੀ ਦੀ 1500 ਰੋਜ਼ ਆ ਇੱਕ ਸ਼ੈੱਡ ਦੇ ਵਿੱਚੋਂ ਆਉਣੀ। ਇਹ ਆਪਣਾ ਪੈਨਲ ਆ ਗਿਆ। ਪੈਨਲ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਟੈਂਪਰੇਚਰ ਵਗੈਰਾ ਹੁੰਦਾ, ਜਿਵੇਂ 26 ਟੈਂਪਰੇਚਰ ਟੋਟਲ ਆ। ਅਤੇ ਦੇਖੋ ਇਹ 26 ਆ, 25 ਆ, 28 ਆ, ਆਟੋਮੈਟਿਕ ਹੀ ਸਾਰਾ ਕੁਝ ਦਿਖਾਉਣਾ ਗਾ। ਉਹ ਕੂਲਿੰਗ ਪੈਡ ਖੁੱਲ੍ਹਣੇ ਆ, ਆਟੋਮੈਟਿਕ ਹੀ ਸਾਰਾ ਕੁਛ ਆ। ਖੋਲ ਦੇ, ਦੇਖ ਸਕਦਾ।
ਫੀਡਰਾਂ ਦੇ ਵਿੱਚ ਇਸ ਤਰ੍ਹਾਂ ਆ ਭਰ ਜਾਂਦੇ ਆ ਡੱਬੇ ਤੇ ਇਹ ਆਟੋਮੈਟਿਕ ਹੀ ਰੇਹ ਪਾਉਂਦੇ, ਆਹ ਮਤਲਬ ਫੀਡ ਪਾਉਂਦੇ ਜਾਂਦੇ ਆ, ਸੌਰੀ। ਜੇ ਕਿਸੇ ਨੇ ਮੁਰਗੀ ਪਾਲਣ ਦਾ ਧੰਦਾ ਕਰਨਾ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਹੋਊਗਾ ਤਾਂ ਤੁਹਾਡੇ ਕੋਲੇ ਹੋਰ ਵੀ ਵੀਡੀਓ ਇਸ ਤਰ੍ਹਾਂ ਦੀਆਂ ਆਉਣਗੀਆਂ। ਹੁਣ ਇਸ ਚੈਨਲ ਦੇ ਉੱਤੇ ਮੁਰਗੀ ਪਾਲਣ ਦੇ ਧੰਦੇ ਬਾਰੇ ਹੀ ਵੀਡੀਓ ਆਉਣਗੀਆਂ ਜਾਂ ਗੁਰਸਿੱਖ ਵੀਡੀਓ ਆਉਣਗੀਆਂ, ਕੋਈ ਮਾੜੀ ਵੀਡੀਓ ਨਹੀਂ ਆਉਣੀ। ਚੰਗਾ ਚੈਨਲ ਆ, ਤੁਸੀਂ ਸਬਸਕ੍ਰਾਈਬ ਕਰੋ ਤੇ ਬਾਕੀ ਇਸ ਤਰ੍ਹਾਂ ਵੀਡੀਓ ਨੂੰ ਸ਼ੇਅਰ ਕਰੋ। ਜੇ ਤੁਸੀਂ ਨਹੀਂ ਕਰਨਾ ਚਾਹੁੰਦੇ ਤਾਂ ਹੋਰ ਜਿਹੜੇ ਕਰਦੇ ਆ ਉਹਨਾਂ ਤੱਕ ਪਹੁੰਚੇ ਇਹ ਵੀਡੀਓ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਬਾਕੀ ਧੰਨਵਾਦ ਦੋਸਤੋ, ਹੋਰ ਵੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ ਮੁਰਗੀ ਪਾਲਣ ਦੇ ਧੰਦੇ ਦੇ ਸੰਬੰਧ ਵਿੱਚ। ਜੇ ਕਿਸੇ ਨੇ ਵੀਡੀਓ ਵੀ ਆਨਲਾਈਨ ਸਾਡੇ ਚੈਨਲ ਤੇ ਪਾਉਣੀ ਹੈ ਤਾਂ ਸਾਡੇ ਨਾਲ ਸੰਪਰਕ ਨੰਬਰ ਦਿੱਤਾ ਜਾਊਗਾ। ਸੰਪਰਕ ਨੰਬਰ ਤੇ ਤੁਸੀਂ ਸੰਪਰਕ ਕਰਕੇ ਕਾਲ ਕਰਕੇ ਸਾਨੂੰ ਦੱਸ ਸਕਦੇ ਹੋ, ਤਾਂ ਅਸੀਂ ਤੁਹਾਡੀ ਵੀਡੀਓ ਫ੍ਰੀ ਪਾਵਾਂਗੇ। ਸਾਡਾ ਚੈਨਲ ਸਬਸਕ੍ਰਾਈਬ ਕੀਤਾ ਹੋਣਾ ਚਾਹੀਦਾ ਉਹਨਾਂ ਦਾ ਤੇ ਸਾਨੂੰ ਸਕਰੀਨ ਸ਼ਾਟ ਭੇਜਣ ਤੇ ਵੀਡੀਓ ਨੂੰ ਲਾਈਕ ਸ਼ੇਅਰ ਕੀਤਾ ਹੋਣਾ ਚਾਹੀਦਾ, ਤਾਂ ਤੁਹਾਡੀ ਵੀਡੀਓ ਅਸੀਂ ਸਾਡੇ ਚੈਨਲ ਤੇ ਫ੍ਰੀ ਪਾਵਾਂਗੇ। ਧੰਨਵਾਦ ਦੋਸਤੋ।